ਅਲਗਾਮਤਵਾਦੀ ਹਮਲੇ ਦੇ ਵਿੱਚ ਬੀਤੀ ਰਾਤ ਭਾਰਤ ਵੱਲੋਂ ਪਾਕਿਸਤਾਨ 'ਤੇ ਸਟ੍ਰਾਈਕ ਕੀਤੀ ਗਈ ਇਸ ਤੋਂ ਬਾਅਦ ਲੋਕਾਂ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ ਲੋਕ ਯੁੱਧ ਲੱਗਣ ਦੇ ਡਰ ਤੋਂ ਹੁਣ ਤੋ ਹੀ ਕਰਾ ਚ ਜ਼ਰੂਰੀ ਸਮਾਨ ਜਸਤਰਾ ਕਿ ਰਾਸ਼ਨ ਤੇ ਫਲ ਫੁੱਟ ਤੇ ਸਬਜ਼ੀਆਂ ਖਰੀਦਣ ਲਈ ਬਾਜ਼ਾਰਾਂ ਦੇ ਵਿੱਚ ਪਹੁੰਚੇ ਸ਼ੁਰੂ ਹੋ ਗਏ ਨੇ ਜਲੰਧਰ ਸ਼ਹਿਰ ਦੇ ਰਾਸ਼ਨ ਸਟੋਰਾਂ ਤੇ ਲੋਕਾਂ ਦੀ ਭੀੜ ਜਟਣੀ ਸ਼ੁਰੂ ਹੋ ਗਈ ਜਲੰਧਰ ਦੇ ਪਠਾਨਕੋਟ ਬਾਈਪਾਸ ਰੌਂਗ ਤੇ ਨਜ਼ਦੀਕੀ ਡੀ ਮਾਰਟ ਦੀਆਂ ਤਸਵੀਰਾਂ ਸਾਹਮਣੇ ਆਈ ਨੇ ਜਿੱਥੇ ਰਾਸ਼ਨ ਖਰੀਦਣ ਦੇ ਲਈ ਲੋਕਾਂ ਦੀਆਂ ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ ਨੇ ਲੋਕਾਂ ਦਾ ਕਹਿਣਾ ਹੈ ਕਿ ਦੋਨਾਂ ਦੇਸ਼ਾਂ ਵਿੱਚ ਯੁੱਧ ਦੇ ਹਾਲਾਤ ਬਣੇ ਹੋਏ ਦੋਨਾਂ ਦੇਸ਼ਾਂ 'ਚ ਯੁੱਧ ਲੱਗਣ ਦੇ ਅਸਰ ਪੰਘੇ ਨੇ ਇਸ ਲਈ ਲੋਕ ਪਹਿਲਾਂ ਤੋਂ ਹੀ ਰਾਸ਼ਨ ਪਰਖੇ ਰੱਖ ਰਹੇ ਤਾਂ ਕਿ ਜੇਕਰ ਕੋਈ ਵੱਡੀ ਗੱਲ ਹੁੰਦੀ ਹੈ ਇਹ ਕੁਝ ਸਮੇਂ ਤੱਕ ਘਰ ਦੇ ਵਿੱਚ ਉਹ ਜ਼ਿੰਦਗੀ ਬਤੀਤ ਕਰ ਸਕਣ ਐਸੇ ਤੋਂ ਟੈਨਸ਼ਨ ਕਈ ਮਾਹੌਲ ਹੈ ਬਹੁਤ ਜ਼ਿਆਦਾ ਕਿ ਐਸੇ ਸਟਰਗਲ ਕਰਨਾ ਪੈ ਰਿਹਾ ਹੈ ਸਮਾਨ ਲੈਣੇ ਲਈ ਵੀ ਐਸੇ ਤੋਂ ਬੰਦੇ ਨਾਰਮਲੀ ਜਦ ਮਰਜ਼ੀ ਆ ਸਕਤੇ ਲੇਕਿਨ ਅੱਭੀ ਭਾਗਦੌੜ ਲੱਗੀ ਹੋਈ ਹੈ ਬਹੁਤ ਜ਼ਿਆਦਾ ਸਭ ਘੰਨਾ ਬੜ ਰਹੀ ਸਿਤੀ ਹੈ ਕਿਦਾਂ ਰਸ ਬਹੁਤ ਪਿਆ ਹੋਇਆ ਹੈ ਖਮੇ ਲੋਕ دہشت ਦੇ ਵਿੱਚ ਵੱਡਾ ਵੱਟ ਸ਼ੋਪਿੰਗ ਆ ਕਰ ਰੇ ਘਰ ਦਾ ਕਰਾ ਜਰੂਰੀ ਸਮਾਨ ਆ ਹਾਂ ਜੀ ਅਸੀਂ ਖੁਦ ਅਸੀਂ ਵੀ ਖੁਦ ਭਾਈ ਕਰਕੇ ਆਏ ਹਾਂ ਮੈ ਵੀ ਪਤਾ ਚੱਲ ਰਹਾ ਕਿ ਕਿੰਨਾ ਮੁਸ਼ਕਿਲ ਹੋ ਰਹੀ ਹੈ ਇਸੇ ਮਤਲਬ ਸਮਾਨ ਲੈਣੇ ਮੈਂ ਜਿਹੜੇ ਤੇਪਨ ਲਗਾ ਪਾਰ ਸਰਕਾਰ ਨੇ ਕਿਹੜੇ ਨੋ ਜਗਾ ਸਟ੍ਰਾਈਕ ਕੀਤੀ ਪਾਕਿਸਤਾਨ ਦੇ ਉੱਤੇ ਕੀ ਲੱਗਦਾ ਸਹੀ ਕੀਤਾ ਉਹ ਵੈਸੇ ਤੋਂ ਸਹੀ ਕਰ ਰਹਾ ਹੈ ਕਰਨਾ ਵੀ ਚਾਹੀਏ ਕਿਉਂਕਿ ਉਹਨਾਂ ਨੇ ਕਰਾ ਵੀ ਤਾਂ ਕੁਝ ਐਸਾ ਹੀ ਹੈ ਨਾ ਜਿਹੜਾ ਜੰਗ ਦਾ ਮਾਹੌਲ ਬਣਿਆ ਹੋਇਆ ਉਹਦੇ ਕਰਕੇ ਹੀ ਹਰ ਕੋਈ ਚਾਹੁੰਦਾ ਮੈਂ ਰਾਸ਼ਨ ਸਟਾਕ ਕਰ ਲਵਾਂ ਜੀ ਤਾਂ ਕਿ ਜਿਹੜਾ ਆਉਣ ਵਾਲਾ ਟਾਈਮ ਹੈ ਉਹਨਾਂ ਦਾ ਉਸ ਹਿਸਾਬ ਨਾਲ ਨਿਕਲ ਜਾਏ ਬਾਕੀ ਇਹ ਜਿਹੜੀ ਜੰਗ ਲੱਗੀ ਹੈ ਇਹਦੇ ਲਈ ਉਹਨੂੰ ਦੋਨੋਂ ਮੁਲਕਾਂ ਦੇ ਉੱਤੇ ਇਹਦਾ ਇਫੈਕਟ ਪੈਣਾ ਹੀ ਹੈ ਦੇਖਦੇ ਹਾਂ ਬਾਕੀ ਕੀ ਸਾਡੀ ਸਰਕਾਰ ਵੱਲੋਂ ਕੀ ਕੀਤਾ ਜਾ ਰਿਹਾ ਹੈ ਸਵੇਰ ਤੋਂ ਲਗਾਤਾਰ ਰਸ਼ ਬਿਆ ਆਇਆ ਲੋਕ ਮੈਂ ਕਹਿੰਨਾ ਜੀ ਪੈਰ ਰੱਖਣ ਦੀ ਜਗ੍ਹਾ ਨਹੀਂ ਹੈ ਡੀਮਾਰਟ ਦੇ ਅੰਦਰ ਅਤੇ ਬਟਨ ਕੋਰ ਚੌਂਦੇ ਅੱਛਾ ਜੀ ਔਰ ਥੋੜਾ ਜਿਹਾ ਸਮਾਨ ਲੈਣ ਦੀ ਵੀ ਘਟੋਕਾਰ ਤੁਹਾਨੂੰ 2 ਤੋਂ 3 ਘੰਟੇ ਇੱਥੇ ਲੱਗਦੇ ਬਿਲਕੁਲ ਇੱਕਦਮ ਜੀ ਪੈਨਿਕ ਸਿਚੁਏਸ਼ਨ ਹੋਈ ਦੀ ਇਸ ਟਾਈਮ ਇਹਦੇ ਕਰਕੇ ਹੀ ਜ਼ਿਆਦਾ ਰਸ਼ ਕ੍ਰੀਏਟ ਹੋ ਰਿਹਾ ਹੈ ਉਹੀ ਜੋ ਸਮਝ ਆ ਰਿਹਾ ਹੈ ਇਸੇ ਕਰਕੇ ਹਰ ਕੋਈ ਚਾਹੁੰਦਾ ਕਿ ਮੈਂ ਆਪਣਾ ਰਾਸ਼ਨ ਸਟਾਕ ਕਰ ਲਵਾਂ ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੁਝ ਪਤਾ ਨਹੀਂ ਕੀ ਕੀ ਅੱਗੇ ਹੋਣਾ। ਤੋਂ ਹੀ ਸਿਗਾ ਆਉਣ ਦਾ ਪਰ ਐਕਚੁਅਲੀ ਮੈਂ ਨਹੀਂ ਥੋੜਾ ਪੈਨਿਕ ਹੋ ਗਿਆ ਲੋਕ। ਕੀ ਕਿਹੜਾ ਭਾਰਤ ਨੇ ਭੀਤੀ ਰਾਤ ਕਾਇਕ ਕੀਤੀ ਹੈ ਨੌ ਜਗ੍ਹਾ ਤੋਂ ਕੀ ਲੱਗਦਾ ਪਾਕਿਸਤਾਨ ਅੰਮ੍ਰਿਤਸਰ? ਇਦਾਂ ਜੀ ਦੇਖੋ ਉਹ ਤਾਂ ਜ਼ਰੂਰੀ ਵੀ ਸੀਗਾ ਜੋ ਮਤਲਬ ਸਿਗਾ ਲੋਕ ਵੀ ਚਾਹੁੰਦੇ ਸੀਗੇ ਸ਼ੁਰੂ ਤੋਂ। ਤੇ ਪਰ ਹੁਣ ਜਿਹੜਾ ਆ ਹੁਣ ਹਾਲ ਜਿਹੜਾ ਬਣਿਆ ਲੋਕ ਥੋੜੇ ਪੈਨਿਕ ਹੋ ਕੇ ਜਲਦੀ ਦੇ ਵਿੱਚ ਕਰ ਰਿਹਾ ਆਪਣਾ ਕਿਹੜਾ ਸ਼ੋਪਿੰਗਾਂ ਕੀਤੀਆਂ ਜਾ ਰਹੀਆਂ ਬੜਾ ਰਸ਼ ਮੋਲਾ ਦੇ ਵਿੱਚ ਪੈ ਗਿਆ ਹੋਇਆ ਇੱਕੋ ਦਾਮੀ ਤੇ ਰਾਤ ਦੇ ਜਿਹੜੇ ਲੋਕਾਂ ਨੇ ਚੀਜ਼ਾਂ ਸੁਣੀਆਂ ਤੋਂ ਉਸ ਤੋਂ ਬਾਅਦ ਉਹਨਾਂ ਨੂੰ ਲੱਗਦਾ ਹਾਂ ਵੀ ਸ਼ਾਇਦ ਜੰਗ ਲੱਗ ਜਾਵੇ ਹਾਂ ਹਾਂ ਹਾਂਜੀ ਹਾਂਜੀ ਉਹਦੇ ਮਤਲਬ ਤੁਸੀਂ ਵੀ ਕਰਿਆ ਕਿ ਜਿਹੜੇ ਸਾਰੇ ਹਾਂਜੀ ਹਾਂਜੀ ਬਿਲਕੁਲ ਕੀ ਸਹੀ ਕੀਤਾ ਭਰਤ हां मेरे हिसाब ਨਾਲ ਠੀਕ ਸਰ ਮੈਨੂੰ ਘੰਟੇ ਤੋਂ ਡੇਢ ਘੰਟਾ ਜੋ ਹੈ ਅੰਦਰ ਸ਼ਾਪਿੰਗ ਕਰਨ ਲਈ ਮੈਂ ਆਇਆ ਸੀ ਮੈਂ ਤੇ ਰੂਟੀਨ ਦੇ ਹਿਸਾਬ ਨਾਲ ਘਰ ਦਾ ਸਮਾਨ ਲੈ ਲਈ ਆਇਆ ਸੀ ਪਰ ਅੰਦਰ ਜਦੋਂ ਆ ਕੇ ਦੇਖਿਆ ਕਿ ਅੰਦਰ ਤੇ ਬਹੁਤ ਜ਼ਿਆਦਾ ਮਤਲਬ ਪੈਨਿਕ ਦੀ ਸਿਚੁਏਸ਼ਨ ਕ੍ਰੀਏਟ ਹੋਈ ਦੀ ਹੈ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਡਰ ਆਇਆ ਇਸ ਵੇਲੇ ਕਿ ਪਤਾ ਨਹੀਂ ਕੀ ਹੋ ਜਾਣਾ ਔਰ ਜਿਆਦਾ ਤੋਂ ਜਿਆਦਾ ਲੋਕ ਮੇਰੇ ਵਰਗੇ ਲੋਕ ਜੋ ਹੈ ਉਹ ਆਏ ਵਾ ਕਿ ਇਸ ਵੇਲੇ ਰਸ਼ਿੰਗ ਕਰ ਰਹੇ ਸਮਾਨ ਕੀ ਪਤਾ ਨਹੀਂ ਕੀ ਹੋ ਜਾਣਾ ਤੇ ਉਸ ਲਈ ਆਪਾਂ ਆਪਣੇ ਘਰ ਦਾ ਸਮਾਨ ਕਹਿ ਲੋ ਜੋ ਵੀ ਹੈਗਾ ਜਿਆਦਾ ਤੋਂ ਜਿਆਦਾ ਰਾਸ਼ਨ ਜਾਂ ਹੋਰ ਚੀਜ਼ਾਂ ਜਿਨ੍ਹਾਂ ਦੀ ਜਰੂਰਤ ਨਹੀਂ ਆਈਆਂ ਉਹ ਖਰੀਦ ਰਹੇ ਨੇ ਕਿਹੜਾ ਬੀਤੀ ਰਾਤ ਭਾਰਤ ਕੋਲੋਂ ਸਾਈਕ ਕੀਤੀ ਗਈ ਨੋ ਜਗ੍ਹਾ ਦੇ ਤੇ ਕਿ ਲੱਗਦਾ ਸਰ ਮੈਂ ਕਹਿੰਦਾ ਬਹੁਤ ਵਧੀਆ ਜੋ ਹੈ ਪਾਕਿਸਤਾਨ ਨੂੰ ਪਾਕਿਸਤਾਨੀ ਜ਼ੁਬਾਨ ਦੇ ਵਿੱਚ ਜਿਹੜਾ ਹੈਗਾ ਉਹ ਜਵਾਬ ਦਿੰਦਾ ਹੈ ਤੇ ਸਾਡੀ ਸਰਕਾਰ ਨੇ ਬਹੁਤ ਵਧੀਆ ਸਾਨੂੰ ਆਪਣੀ ਸਰਕਾਰ ਦੇ ਉੱਤੇ ਸਾਡੀਆਂ ਸਿਨਾਵਾ ਦੇ ਉੱਤੇ ਜੋ ਹੈ ਉਹ ਪ੍ਰਾਊਡ ਹੈ ਕਿ ਉਹਨਾਂ ਨੇ ਬਹੁਤ ਵਧੀਆ ਜੋ ਹੈ ਇੱਕ ਕਦਮ ਲਿੱਤਾ ਮਤਲਬ ਕਦਮ ਚੁੱਕਿਆ ਔਰ ਉਹਨਾਂ ਨੂੰ ਜਵਾਬ ਦਿੱਤਾ ਹੁਣ ਮਤਲਬ ਕੱਲੇ ਪਾਕਿਸਤਾਨ ਨੇ ਪੂਰੀ ਦੁਨੀਆ ਨੂੰ ਜੋ ਹੈ ਉਹ ਪਤਾ ਲੱਗ ਜੇਗਾ ਕਿ ਜਿਹੜਾ ਹੈ ਨਵਾਂ ਭਾਰਤ ਹੈ ਇਹ ਹੁਣ ਜਵਾਬ ਦੇਣ ਵਾਲਾ ਭਾਰਤ ਹੈ ਇਹ ਪਹਿਲਾਂ ਵੰਗੂਰੀ ਹੈਗਾ ਕਿ ਸਬੂਤ ਪੇਸ਼ ਕਰੀ ਜੋ ਤੇ ਕੋਈ ਕਾਰਵਾਈ ਨਾ ਹੋਵੇ ਹੁਣ ਨਾਲੋਂ ਨਾਲ ਹੀ ਜੋ ਹੈ ਉਸ ਜਵਾਬ ਦੇ ਕੇ ਹਿਸਾਬ ਬਰਾਬਰ ਕਰ ਦਿੱਤਾ ਜਾ ਰਿਹਾ ਆਪਰੇਸ਼ਨ ਸੰਧੂਰ ਜੋ ਸਾਡੀ ਗਵਰਨਮੈਂਟ ਨੇ ਕੱਲ ਰਾਤੀ ਲਾਂਚ ਕੀਤਾ ਬਹੁਤ ਵਧੀਆ ਜਿਹੜੀਆਂ ਸਾਡੀਆਂ ਭੈਣਾਂ ਦੇ ਮੱਥੇ ਦਾ ਸੰਦੂਰ ਜੋ ਪੁੰਜਿਆ ਗਿਆ ਸੀ ਅੰਤਗਵਾਦੀਆਂ ਵੱਲੋਂ ਉਹਦਾ ਜਵਾਬ ਦਿੱਤਾ ਗਿਆ ਬਹੁਤ ਵਧੀਆ ਸ਼ਲਾਘਾਯੋਕ ਕਦਮ ਜਿਹੜਾ ਹੈਗਾ ਸਾਡੀ ਸਰਕਾਰ ਵੱਲੋਂ ਹੈ